ਜੀ, ਅ, ਸਭ ਤੋਂ ਪਹਿਲਾਂ ਤਾਂ ਅ, ਸਾਰੇ ਵਿਊਅਰਸ ਨੂੰ ਤੁਹਾਡਾ ਸਤਿ ਸ਼੍ਰੀ ਅਕਾਲ। ਤੇ ਅ, ਉਹੀ ਗੱਲ ਹੈ ਕਿ ਹਰੇਕ ਵਾਰ ਜਦੋਂ ਆਈਦਾ, ਕਦੇ ਵੀ ਆਈਦਾ ਅ, ਗੁਰੂ ਮਹਾਰਾਜ ਦੇ ਦਰਸ਼ਨ ਕਰਨ, ਤਾਂ ਕਲਾਕਾਰ ਬਣ ਕੇ ਨਹੀਂ, ਸੰਗਤ ਬਣ ਕੇ ਆਈਦਾ। ਤੇ ਕੋਈ ਵੀ ਬੰਦਾ ਕੋਈ ਵੀ ਕੁਝ ਵੀ ਕਰਦਾ, ਉਹ ਅ, ਸੰਗਤ ਬਣ ਕੇ ਹੀ ਆਉਂਦਾ ਤੇ ਇੱਥੋਂ ਝੋਲੀਆਂ ਭਰ ਕੇ ਲੈ ਕੇ ਜਾਂਦਾ। ਤੇ ਅਸੀਂ ਵੀ ਝੋਲੀਆਂ ਲੈ ਕੇ ਆਏ ਹਾਂ ਖਾਲੀ ਭਰ ਕੇ। ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਕਿਰਪਾ ਕਰਨਗੇ, ਅਸੀਂ ਭਰ ਕੇ ਲੈ ਕੇ ਜਾਈਏ ਝੋਲੀਆਂ ਇੱਥੋਂ, ਮਹਾਰਾਜ ਕਿਰਪਾ ਕਰਨ। ਤੇ ਅਸੀਂ ਅ, ਆਪਣੇ ਪਿਛਲੀ ਵਾਰੀ ਆਏ ਸੀਗੇ, ਉਦੋਂ ਕੰਮ ਦੀ ਬਲੈਸਿੰਗਸ ਲੈ ਕੇ ਗਏ ਸੀਗੇ। ਹੁਣ ਅਸੀਂ ਆਪਣਾ ਜੋ ਵੀ ਅਸੀਂ ਫਿਊਚਰ ਦੇ ਵਿੱਚ ਹੋਰ ਵੀ ਜਿੰਨੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਫਿਰ ਇਜਾਜ਼ਤ ਅਸੀਂ ਇੱਥੋਂ ਮਹਾਰਾਜ ਕੋਲੋਂ ਲੈ ਕੇ ਜਾਂਦੇ ਹਾਂ ਹਮੇਸ਼ਾ। ਤੇ ਤੁਸੀਂ ਸਾਰੇ ਜਣੇ ਜਲਦੀ ਸੁਣੋਗੇ ਸਾਰਾ ਕੁਝ, ਬਹੁਤ ਜਲਦੀ ਸੁਣੋਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ।
ਮੌਜੂਦਾ ਸਮੇਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਅ, ਗਾਇਕੀ ਦੇ ਖੇਤਰ ਵਿੱਚ ਨਵੇਂ ਨਵੇਂ ਅ, ਗਾਇਕ ਆ ਰਹੇ ਨੇ।
ਜੀ।
ਜੇ ਗੱਲ ਕਰੀਏ ਪੁਰਾਣੇ ਸਮੇਂ ਦੇ ਵਿੱਚ ਤਾਂ ਚੰਗੇ ਉਸਤਾਦ ਦੀ ਸ਼ਾਗਿਰਦੀ ਕਰਨੀ ਪੈਂਦੀ ਸੀ, ਪਰ ਅੱਜ ਕੱਲ੍ਹ ਜਿਹੜਾ ਮਾਹੌਲ ਹੈ ਉਹ ਬਿਨਾਂ ਸਿੱਖੇ ਤੋਂ ਹੀ ਹੈ ਤੇ ਉਹ ਅ, ਮਤਲਬ ਆਪਣੇ ਆਪ ਹੀ ਸਿੰਗਰ ਬਣ ਜਾਂਦੇ ਨੇ, ਉਹ ਲੱਗ ਜਾਂਦੇ ਨੇ ਗਾਉਣ।
ਹੂੰ
ਸ਼ਾਗਿਰਦੀ ਕਿੰਨੀ ਕੁ ਕਰਨੀ ਚਾਹੀਦੀ ਹੈ, ਕਿੰਨਾ ਕੁ ਸਿੱਖਣ ਦੀ ਲੋੜ ਹੈ?
ਦੇਖੋ, ਅ, ਗੁਰ ਬਿਨਾਂ ਗਤ ਨਹੀਂ, ਇਹ ਤਾਂ ਇਹ ਰਿਐਲਿਟੀ ਹੈ। ਅਸਲ ਦੇ ਵਿੱਚ ਗੁਰੂ ਤਾਂ ਤੁਹਾਡਾ ਹੋਣਾ ਚਾਹੀਦਾ, ਕਿਉਂਕਿ ਬੇਗੁਰੇ ਨੂੰ ਫਿਰ ਡਾਂਗਾਂ ਹੀ ਪੈਂਦੀਆਂ ਨੇ ਹਮੇਸ਼ਾ। ਇਹ ਗੁ- ਗੁਰੂ ਵਾਲਾ ਹੋਣਾ ਚਾਹੀਦਾ ਬੰਦਾ, ਚਾਹੇ ਉਹ ਤੁਹਾਡਾ ਈਸ਼ਟ ਹੋਣ, ਚਾਹੇ ਤੁਹਾਡੇ ਅ, ਜਿਹੜਾ ਤੁਹਾਨੂੰ ਕੁਝ ਵੀ ਸਿਖਾ ਰਹੇ ਨੇ, ਚਾਹੇ ਉਹ ਖਾਣਾ ਬਣਾਉਣਾ ਹੀ ਕਿਉਂ ਨਹੀਂ ਹੈਗਾ, ਸੰਗੀਤ ਕਿਉਂ ਨਹੀਂ ਹੈਗਾ, ਚਾਹੇ ਕੁਝ ਵੀ ਹੋਵੇ, ਚਾਹੇ ਕੁਝ ਵਾਹਨ ਚਲਾਉਣਾ ਜਾਂ ਗੱਡੀ ਚਲਾਉਣ, ਜਿਹੜਾ ਵੀ ਤੁਹਾਨੂੰ ਗੱਡੀ ਵੀ ਜੇ ਚਲਾਉਣਾ ਸਿਖਾ ਰਿਹਾ, ਖਾਣਾ ਵੀ ਬਣਾਉਣਾ ਸਿਖਾ ਰਿਹਾ, ਉਹ ਵੀ ਤੁਹਾਡਾ ਉਸਤਾਦ ਹੈ। ਉਸਤਾਦ ਆ ਤੁਹਾਡਾ। ਚਾਹੇ ਉਹ ਆਹ ਜ਼ਰੂਰੀ ਨਹੀਂ ਹੈ ਕਿ ਅ, ਕੋਈ ਤੁਹਾਨੂੰ ਐਕਟਿੰਗ ਸਿਖਾ ਰਿਹਾ ਜਾਂ ਸਿੰਗਿੰਗ ਸਿਖਾ ਰਿਹਾ ਜਾਂ ਤੁਹਾਨੂੰ ਕਲਾਸੀਕਲ ਸੰਗੀਤ ਸਿਖਾ ਰਿਹਾ, ਕਿਸੇ ਤਰੀਕੇ ਦਾ ਵੀ ਹੈ ਨਾ। ਜ਼ਰੂਰਤ ਹੁੰਦੀ ਹੈ ਗੁਰੂ ਦੀ, ਹਰੇਕ ਮੋੜ ਤੇ ਜ਼ਰੂਰਤ ਹੁੰਦੀ ਹੈ, ਕਿਉਂਕਿ ਗੁਰੂ ਵਾਲਾ ਫਿਰ ਉੱਥੇ ਹੀ ਬਖਸ਼ਿਆ ਜਾਂਦਾ ਉੱਤੇ, ਤੇ ਬੇਗੁਰਾ ਨਹੀਂ ਬਖਸ਼ਿਆ ਜਾਂਦਾ। ਤੇ ਅੱਜ ਕੱਲ੍ਹ ਜਿਹੜੇ ਸਿੰਗਰ ਹੈਗੇ ਨੇ, ਉਹ ਮਹਾਰਾਜ ਦੀ ਰਹਿਮਤ ਆ ਉਹਨਾਂ ਤੇ, ਇਸ ਕਰਕੇ ਉਹ ਹਿੱਟ ਨੇ। ਤੇ ਇਸ ਕਰਕੇ ਹਿੱਟ ਨੇ ਕਿਉਂਕਿ ਉਹ ਅੱਧੇ ਕੁਝ ਲੋਕ ਮਿਹਨਤ ਕਰਦੇ ਨੇ, ਕੁਝ ਦੀ ਮਹਾਰਾਜ ਬਹੁਤ ਜਲਦੀ ਸੁਣ ਲੈਂਦੇ ਨੇ, ਜਿਹੜੇ ਰਾਤੋਂ ਰਾਤ ਵੀ ਚੱਲ ਪੈਂਦੇ ਨੇ। ਤਾਂ ਇਸ ਕਰਕੇ ਮਹਾਰਾਜ ਦਾ ਹੱਥ ਉਹਨਾਂ ਦੇ ਸਿਰ ਤੇ ਹੁੰਦਾ ਤੇ ਇਸ ਕਰਕੇ ਹੀ ਚੱਲ ਪੈਂਦੇ ਨੇ। ਤੇ ਇਸ ਕਰਕੇ ਹੀ ਉਹਨਾਂ ਦੀਆਂ ਝੋਲੀਆਂ, ਉਹ ਪਿਛਲੇ ਜਨਮ ਦਾ ਕੁਝ ਲਿਖਾ ਕੇ ਲੈ ਕੇ ਆਏ ਹੁੰਦੇ ਨੇ ਕਈ ਵਾਰੀ, ਜਿਹੜਾ ਇਸ ਜਨਮ 'ਚ ਪੂਰਾ ਕਰਨਾ ਹੁੰਦਾ ਕਈ ਵਾਰੀ ਉਹਨਾਂ ਨੇ। ਤਾਂ ਇਸ ਕਰਕੇ ਅ, ਮੈਂ ਤਾਂ ਇਹੀ ਕਹੂੰਗਾ ਕਿ ਜਿਹਨੇ ਨਵੇਂ ਕਲਾਕਾਰ ਆ ਰਹੇ ਨੇ, ਸਿੱਖੋ ਜ਼ਰੂਰ। ਸੰਗੀਤ ਬਹੁਤ ਅੱਛੀ ਚੀਜ਼ ਹੈ, ਬਹੁਤ ਅੱਛੀ ਅ, ਚੀਜ਼ ਹੈ। ਗੁਰੂ ਹਮੇਸ਼ਾ ਤੁਹਾਡਾ ਹੋਣਾ ਚਾਹੀਦਾ, ਤੁਸੀਂ ਸਿੱਖੋ ਵੀ, ਪਰ ਅ, ਕੋਸ਼ਿਸ਼ ਕਰੋ ਕਿ ਕਾਹਲੀ ਨਾ ਕਰੋ ਕਿਸੇ ਵੀ ਕੰਮ ਦੇ ਵਿੱਚ, ਕਿਉਂਕਿ ਕਾਹਲੀ ਦਾ ਕੰਮ ਆਪਾਂ ਅਕਸਰ ਕਹਿੰਦੇ ਕਿ ਸ਼ੈਤਾਨ ਦਾ ਹੁੰਦਾ। ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਤੁਹਾਨੂੰ ਭਟਕਣ ਤੋਂ ਬਚਾਉਂਦੀਆਂ ਨੇ, ਜੇ ਤੁਸੀਂ ਗੁਰੂ ਵਾਲੇ ਹੋ ਜਾਂਦੇ ਹੋ। ਹਾਂਜੀ, ਮਿਹਰਬਾਨੀ।
ਜੀ, ਇਹ ਸਾਡੇ ਸਦਭਾਗ ਨੇ ਜੀ, ਪਤਾ ਨਹੀਂ ਕਿਹੜੇ ਕਿਸੇ ਜਨਮ 'ਚ ਜਾਂ ਕਿਸੇ ਇਸ ਜਨਮ 'ਚ ਕੋਈ ਚੰਗਾ ਕਰਮ ਭੁੱਲ ਭੁਲੇਖੇ ਹੋ ਗਿਆ, ਜਿਹੜਾ ਗੁਰੂ ਮਹਾਰਾਜ ਨੇ ਆਪਣੇ ਲੜ ਲਾਇਆ ਹੋਇਆ ਹਲੇ ਵੀ।
ਜੀ।
ਔਰ ਖੁਦ ਬੁਲਾਉਂਦੇ, ਅਸੀਂ ਤਾਂ ਕੋਈ ਹੁੰਦੇ ਨਹੀਂ ਇਹ ਸੋਚ ਕੇ ਜਾਣ ਵਾਲੇ, ਕਿਉਂਕਿ ਸੋਚੇ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ। ਵੱਡੀ ਗੱਲ ਇਹ ਹੈ ਕਿ ਗੁਰੂ ਮਹਾਰਾਜ ਵਿਧ ਬਣਾਉਂਦੇ ਆਪ, ਕਰੇ ਕਰਾਵੇ ਆਪੇ ਆਪ। ਅਸੀਂ ਆਪ ਕਰਾਉਂਦੇ ਆ, ਆਪ ਵਿਧ ਬਣਾਉਂਦੇ ਆ, ਆਪ ਬੁਲਾਉਂਦੇ ਆ, ਆਪ ਦਰਸ਼ਨ ਕਰਾਉਂਦੇ ਆ, ਆਪ ਮੱਥਾ ਟਿਕਾਉਂਦੇ ਆ, ਆਪ ਹੀ ਮਨ ਦੇ ਵਿੱਚ ਭ- ਭਗਤੀ ਭਾਵਨਾ ਜਗਾਉਂਦੇ ਆ, ਆਪ ਹੀ ਮਨ ਦੇ ਵਿੱਚ ਸਿਮਰਨ ਕਰਾਉਂਦੇ ਆ। ਔਰ ਕ੍ਰੈਡਿਟ ਕਿਤੇ ਨਾ ਕਿਤੇ ਇਨਸਾਨ ਆਪ ਲੈ ਲੈਂਦਾ ਕਿ ਇਹ ਮੇਰੀ ਬਹੁਤ ਵੱਡੀ ਅਚੀਵਮੈਂਟ ਹੈ ਕਿ ਮੈਂ ਗੁਰੂ ਸਾਹਿਬ ਦਾ ਉਹਨਾਂ ਨੂੰ ਉਹਨਾਂ ਨੂੰ ਧਿਆਉਣਾ ਜਾਂ ਉਹਨਾਂ ਦਾ ਨਾਮ ਸਿਮਰਨ ਕਰਦਾ। ਪਰ ਸੱਚਾਈ ਇਹ ਹੈ, ਗੁਰੂ ਸਾਹਿਬ ਆਪ ਹੀ ਬੁਲਾਉਂਦੇ ਆ, ਆਪ ਹੀ ਕਰਾਉਂਦੇ ਆ। ਸੋ ਅੱਜ ਵੀ ਜੇ ਦੁਨਿਆਵੀ ਦੁਨਿਆਵੀ ਚੀਜ਼ਾਂ ਦੇ ਵਿੱਚੋਂ, ਅ, ਦੁਨਿਆਵੀ ਕੰਮਾਂ ਕਾਰਾਂ ਚੋਂ, ਸਾਰੀ ਇਸ ਦੁਨੀਆ ਦੇ ਜੰਜਾਲ ਚੋਂ ਖੁਦ ਮਹਾਰਾਜ ਨੇ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਬੁਲਾਇਆ ਤੇ ਕੋਈ ਐਸੀ ਅ, ਕੋਈ ਆਸ਼ੀਰਵਾਦ, ਕੋਈ ਸਾਡੀ ਐਸੀ ਅਰਦਾਸ ਬੇਨਤੀ ਕਬੂਲ ਹੋਏ। ਸਾਡੀ ਬਸ ਇਹੀ ਅਰਦਾਸ ਹੈ ਗੁਰੂ ਮਹਾਰਾਜ ਅੱਗੇ ਕਿ ਜਿਸ ਵੀ ਮੋਟਿਵ ਲਈ, ਜੋ ਵੀ ਜਿਸ ਤਰ੍ਹਾਂ ਵੀ ਵਿਧ ਬਣਾਈ ਹੈ ਗੁਰੂ ਮਹਾਰਾਜ ਨੇ, ਬਸ ਸਾਨੂੰ ਉਸ ਰਸਤੇ ਤੇ ਚੱਲਣ ਦੀ ਹਿੰਮਤ ਔਰ ਜੋ ਅੱਗੇ ਹੋਣ ਵਾਲਾ ਹੈ, ਉਹਨੂੰ ਐਕਸੈਪਟ ਕਰਨ ਦਾ, ਉਹਨੂੰ ਖੁਸ਼ੀ-ਖੁਸ਼ੀ ਐਕਸੈਪਟ ਕਰਨ ਦਾ ਜਿਹੜਾ ਬਲ ਬਖਸ਼ਣ।
ਸਰੋਤਿਆਂ ਲਈ ਕੁਝ ਨਵਾਂ ਲੈ ਕੇ ਆ ਰਹੇ ਜੀ?
ਇਹ ਅ, ਗੁਰੂ ਮਹਾਰਾਜ ਦਾ ਕਰਮ ਹੈ ਜੀ ਸਾਰਾ, ਉਹ ਜੋ ਕਰਵਾ ਰਹੇ ਆ, ਚਾਹੇ ਉਹ ਫਾਦਰ ਸਾਹਿਬ ਕਰਦੇ ਸੀ, ਚਾਹੇ ਮਦਰ ਅੱਜ ਵੀ ਕਰ ਰਹੇ ਆ, ਚਾਹੇ ਵੱਡੇ ਬ੍ਰਦਰ ਨੇ, ਚਾਹੇ ਮੈਂ ਆ, ਕੋਈ ਵੀ ਕਲਾਕਾਰ ਜੇ ਕੁਝ ਕਰਦਾ ਹੈ ਤਾਂ ਗੁਰੂ ਮਹਾਰਾਜ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਪੋਸੀਬਲ। ਤੇ ਇਹ ਹੈ ਵੀ ਪਲ ਪਲ ਅਸੀਂ ਇਜਾਜ਼ਤ ਲੈਂਦੇ ਹਾਂ, ਕਦੇ ਕਿਸੇ ਸਾਜ਼ ਨੂੰ ਹੱਥ ਲਾਉਣਾ, ਕਦੇ ਹਾਰਮੋਨੀਅਮ ਤੇ ਬਹਿਣਾ, ਰਿਆਜ਼ ਕਰਨ ਬਹਿਣਾ, ਗਾਉਣ ਬਹਿਣਾ, ਲਿਖਣ ਬਹਿਣਾ, ਸਟੂਡੀਓ 'ਚ ਰਿਕਾਰਡ ਕਰਨਾ, ਸਟੇਜ ਤੇ ਚੜ੍ਹ ਕੇ ਕੁਝ ਗਾਉਣਾ, ਭਾਵੇਂ ਉਹ ਧਾਰਮਿਕ ਹੋਵੇ, ਸੂਫੀਆਨਾ ਹੋਵੇ, ਭਾਵੇਂ ਉਹ ਦੁਨਿਆਵੀ ਅ, ਹੋਵੇ, ਸ਼ਗਨਾਂ ਦਾ ਗਾਣਾ ਹੋਵੇ, ਕੁਝ ਹੋਵੇ, ਭਾਵੇਂ ਐਂਟਰਟੇਨਮੈਂਟ ਦੀ ਗੱਲ ਹੋਵੇ, ਗੁਰੂ ਮਹਾਰਾਜ ਨੇ ਆਪ ਕਰਾਉਣਾ। ਉਹਨਾਂ ਦਾ ਨਾਮ ਲੈ ਕੇ ਸਟੇਜ ਤੇ ਚੜ੍ਹਦੇ ਹਾਂ, ਉਹਨਾਂ ਦਾ ਨਾਮ ਲੈ ਕੇ ਸ਼ੁਰੂਆਤ ਕਰਦੇ ਹਾਂ ਤੇ ਬਸ ਇੰਨਾ ਕੁ ਹੌਸਲਾ ਹੋ ਜਾਂਦਾ ਹੈ, ਸ਼ੁਰੂਆਤ ਉਹਨਾਂ ਦੇ ਨਾਮ ਤੇ ਹੋ ਜਾਵੇ ਤਾਂ ਉਹ ਉਹਦਾ ਅੰਜਾਮ ਵੀ ਅੱਛਾ ਹੀ ਹੁੰਦਾ। ਸੋ ਜੋ ਵੀ ਕਰਾਂਗੇ, ਜਿੱਦਾਂ ਵੀ ਕਰਾਂਗੇ, ਇਹਨਾਂ ਦੀ ਇਜਾਜ਼ਤ ਲੈ ਕੇ ਔਰ ਬਸ ਜਿੱਦਾਂ ਉਹਨਾਂ ਦਾ ਹੁਕਮ ਹੋਏਗਾ ਉੱਦਾਂ ਤਾਂ ਚੱਲਦਾ ਰਹੇਗਾ। Thank you ਜੀ।